ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਵੱਡਾ ਐਲਾਨ ਕਰ ਦਿੱਤਾ ਹੈ। ਆਉਣ ਵਾਲੀ 17 ਫਰਵਰੀ ਤੋਂ ਲੈ ਕੇ ਪੰਜਾਬ ਦੇ ਵਿੱਚ ਵਿਸਾਖੀ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ 40 ਰੈਲੀਆਂ ਕੀਤੀਆਂ ਜਾਣਗੀਆਂ ਪਹਿਲੇ ਪੜਾਅ ਦੇ ਵਿੱਚ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਸਿੱਧੇ ਤੌਰ ਤੇ ਨਿਸ਼ਾਨੇ ਸਾਧੇਗਾ, ਜਿਸ ਦੀ ਜਾਣਕਾਰੀ ਅਕਾਲੀ ਦਲ ਦੇ ਵੱਲੋਂ ਦੇ ਦਿੱਤੀ ਗਈ ਹੈ। ਅਕਾਲੀ ਦਲ ਦੀਆਂ ਇਹਨਾਂ ਰੈਲੀਆਂ ਦੇ ਵਿੱਚ ਕਿਹੜੀਆਂ ਥਾਵਾਂ ਮਿੱਥੀਆਂ ਗਈਆਂ ਨੇ, ਕਿੱਥੇ-ਕਿੱਥੇ ਇਹ ਪ੍ਰੋਗਰਾਮ ਕੀਤੇ ਜਾਣਗੇ ਤੇ ਸੁਖਬੀਰ ਸਿੰਘ ਬਾਦਲ ਲਿਆਓ ਪੰਜਾਬ ਬਚਾਓ ਇਸ ਰੈਲੀਆਂ ਦੇ ਪ੍ਰੋਗਰਾਮ ਨੂੰ ਨਾਮ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁਣ ਖੁੱਲ੍ਹੇ ਤੌਰ ਦੇ ਉੱਤੇ ਚੋਣ ਵਰੇ ਦੇ ਵਿੱਚ ਚੋਣਾਂ ਦਾ ਐਲਾਨ ਹੋਣ ਤੋਂ ਪਹਿਲਾਂ ਵੱਡੇ ਐਲਾਨ ਕਰ ਦਿੱਤੇ ਗਏ ਨੇ। ਰੈਲੀਆਂ ਕਰਨ ਦੇ ਲਈ ਆਪਣੀਆਂ ਥਾਵਾਂ ਮਿੱਥ ਲਈਆਂ ਗਈਆਂ। ਸ਼੍ਰੋਮਣੀ ਅਕਾਲੀ ਦਲ ਨੇ ਜੋ ਪੋਸਟਰ ਜਾਰੀ ਕੀਤਾ ਹੈ, ਉਸ ਦੇ ਵਿੱਚ ਲਿਖਿਆ ਹੈ, ਪੰਜਾਬ ਬਚਾਓ, 2027 ਚ ਸਰਦਾਰ ਸੁਖਬੀਰ ਸਿੰਘ ਬਾਦਲ ਲਿਆਓ, ਪੰਜਾਬ ਦੀ ਤਰੱਕੀ ਮੁੜ ਸ਼ੁਰੂ ਕਰਵਾਓ। ਤਾਂ ਇਹਨਾਂ ਰੈਲੀਆਂ ਦਾ ਜੋ ਪ੍ਰੋਗਰਾਮ ਹੈ, ਉਸ ਦੇ ਵਿੱਚ 17 ਤਰੀਕ ਦੀ ਜੋ ਰੈਲੀ ਹੈ ਕਾਦੀਆਂ ਦੇ ਵਿੱਚ ਕੀਤੀ ਜਾਣੀ ਹੈ, 18 ਨੂੰ ਖੇਮਕਰਨ, 20 ਨੂੰ ਜ਼ੀਰਾ, 21 ਨੂੰ ਅਟਾਰੀ, 24 ਨੂੰ ਫਿਰੋਜ਼ਪੁਰ ਦਿਹਾਤੀ, 28 ਨੂੰ ਰਾਮਪੁਰਾ ਫੂਲ, 1 ਨੂੰ ਸਮਰਾਲਾ, 4 ਤਰੀਕ ਨੂੰ ਸਰਦੂਲਗੜ੍ਹ, 8 ਮਾਰਚ ਨੂੰ ਮੌੜ, 9 ਮਾਰਚ ਨੂੰ ਬੁਢਲਾਡਾ, 10 ਮਾਰਚ ਨੂੰ ਭੁੱਚੋ, 12 ਮਾਰਚ ਨੂੰ ਬਾਘਾ ਪੁਰਾਣਾ, 13 ਮਾਰਚ ਨੂੰ ਫਤਿਹਗੜ੍ਹ ਚੂੜੀਆਂ, 14 ਮਾਰਚ ਨੂੰ ਸਾਹਨੇਵਾਲ, 15 ਮਾਰਚ ਨੂੰ ਭਦੌੜ, 16 ਮਾਰਚ ਨੂੰ ਫਰੀਦਕੋਟ, 18 ਮਾਰਚ ਨੂੰ ਜਗਰਾਉਂ, 19 ਮਾਰਚ ਨੂੰ ਸਮਾਣਾ, 20 ਮਾਰਚ ਨੂੰ ਸ਼ਾਹਕੋਟ, 21 ਮਾਰਚ ਨੂੰ ਡੇਰਾ ਬਾਬਾ ਨਾਨਕ, 22 ਮਾਰਚ ਨੂੰ ਕੋਟਕਪੂਰਾ, 24 ਮਾਰਚ ਨੂੰ ਲਹਿਰਾ ਗਾਗਾ, 25 ਮਾਰਚ ਨੂੰ ਅਮਲੋਹ, 26 ਮਾਰਚ ਨੂੰ ਫਿਲੌਰ, 27 ਮਾਰਚ ਨੂੰ ਸ਼੍ਰੀ ਹਰਗੋਬਿੰਦਪੁਰ, 28 ਮਾਰਚ ਨੂੰ ਗੁਰਦਾਸਪੁਰ, 29 ਮਾਰਚ ਨੂੰ ਡੇਰਾਬੱਸੀ, 31 ਮਾਰਚ ਨੂੰ ਜੈਤੋ ਦੇ ਵਿੱਚ ਪਹਿਲੇ ਪੜਾਅ ਦੀ ਆਖਰੀ ਰੈਲੀ ਸ਼੍ਰੋਮਣੀ ਅਕਾਲੀ ਦਲ ਜੋ ਕਰੇਗਾ। ਇਸ ਤੋਂ ਬਾਅਦ ਵਿਸਾਖੀ ਤੱਕ ਦਾ ਜੋ ਪ੍ਰੋਗਰਾਮ ਹੈ ਉਹ ਦੇਣਾ ਬਾਕੀ ਰਹਿ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਕੁੱਲ 40 ਰੈਲੀਆਂ ਕਰਨ ਦਾ ਐਲਾਨ ਕੀਤਾ, ਜਿਸ ਦੇ ਵਿੱਚੋਂ 31 ਮਾਰਚ ਤੱਕ ਦੀਆਂ ਜੋ ਰੈਲੀਆਂ ਕੀਤੀਆਂ ਜਾਣੀਆਂ ਉਸ ਦਾ ਪ੍ਰੋਗਰਾਮ ਅਕਾਲੀ ਦਲ ਵੱਲੋਂ ਅਨਾਉਂਸ ਕਰ ਦਿੱਤਾ ਗਿਆ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਜੋ ਸੰਘੀ ਢਾਂਚੇ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਤੇ ਵੀ ਨਿਸ਼ਾਨੇ ਸਾਧੇਗਾ। ਪਾਣੀਆਂ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਪੰਜਾਬ ਦੀ ਬੇਰੁਜ਼ਗਾਰੀ ਦਾ ਮੁੱਦਾ ਅਤੇ ਹੋਰ ਵੀ ਕਾਨੂੰਨ ਵਿਵਸਥਾ ਦਾ ਮੁੱਦਾ, ਇਸ ਤਰ੍ਹਾਂ ਦੇ ਮੁੱਦੇ, ਭ੍ਰਿਸ਼ਟਾਚਾਰ ਦੇ ਮੁੱਦੇ, ਨੌਜਵਾਨੀ ਦੇ ਮੁੱਦੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਵਿੱਚ ਜਾਏਗਾ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕਮਰ ਕੱਸ ਲਈ ਹੈ। ਸੁਖਬੀਰ ਸਿੰਘ ਬਾਦਲ ਨੂੰ ਸੀਐਮ ਫੇਸ ਵਜੋਂ ਪ੍ਰੋਜੈਕਟ ਕਰਨ ਦੇ ਲਈ 40 ਰੈਲੀਆਂ ਦਾ ਐਲਾਨ ਪਹਿਲੇ ਪੜਾਅ ਦੇ ਵਿੱਚ ਕਰ ਦਿੱਤਾ ਗਿਆ ਹੈ, ਜੋ ਵਿਸਾਖੀ ਤੱਕ 17 ਫਰਵਰੀ ਤੋਂ ਲੈ ਕੇ ਕੀਤੀਆਂ ਜਾਣੀਆਂ। 31 ਮਾਰਚ ਤੱਕ ਦੀਆਂ ਜੋ ਰੈਲੀਆਂ ਨੇ ਉਹਨਾਂ ਦਾ ਨਾਮ ਐਲਾਨ ਕਰ ਦਿੱਤਾ ਗਿਆ ਹੈ, ਅਨਾਉਂਸਮੈਂਟ ਕਰ ਦਿੱਤੀ ਹੈ ਕਿ ਕਿਹੜੇ ਹਲਕੇ 'ਚ ਕਦੋਂ ਰੈਲੀ ਕੀਤੀ ਜਾਣੀ ਹੈ।